ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵੀਰ ਚੜ੍ਹਦੀ ਕਲਾ 'ਚ। ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਨੂੰ ਬੇਗੋਵਾਲ ਵਾਲੇ ਕੰਮ, ਜ਼ਿਲ੍ਹਾ ਕਪੂਰਥਲਾ ਦੇ ਵਿੱਚ। ਬਾਹਰ ਵੀ ਸਾਰਾ ਬਾਉਂਡਰੀ ਵਾਲ ਦਾ ਕੰਮ ਤੇ ਬਾਹਰ ਵਿਹੜੇ ਦਾ ਵੀ ਸਾਰਾ ਜਿਹੜਾ ਟਾਈਲ ਹੈ 16 ਬਾਏ 16 ਦੀ ਸਾਰੀ ਆਪਾਂ ਇਹ ਵੀ ਲਾਤੀ ਹੈ। ਰੰਗ ਪੇਂਟ ਦਾ ਵੀ ਲਗਭਗ ਸਾਰਾ ਕੰਮ ਡਨ ਹੋ ਗਿਆ, ਬਸ ਕੁਛ ਕੁ ਕੰਮ ਬਾਕੀ ਹੈ। ਛੇਤੀ ਹੀ ਮਹੂਰਤ। ਆਪਾਂ ਆਹ ਤੁਹਾਨੂੰ ਸਾਗਵਾਨ ਦਾ ਪਹਿਲਾਂ ਵੀ ਦਰਵਾਜ਼ਾ ਆਪਾਂ ਦਿਖਾਇਆ ਸੀ ਮੇਨ ਐਂਟਰੀ ਦੇ ਉੱਤੇ, ਬਹੁਤ ਸੋਹਣਾ ਚੰਗੀ ਸਾਗਵਾਨ, ਚੰਗੀ ਪਾਲਿਸ਼ ਦਾ। ਤੇ ਸਾਹਮਣੇ ਨਾਲ ਹੀ ਵੜਦਿਆਂ ਸਾਰ ਹੀ ਆਪਣਾ ਆ ਜਾਂਦਾ ਜੀ ਡਰਾਇੰਗ ਰੂਮ। ਡਰਾਇੰਗ ਰੂਮ ਦੇ ਨਾਲ ਆ ਗਿਆ ਜੀ ਲੌਬੀ ਏਰੀਆ ਤੇ ਲੌਬੀ ਏਰੀਆ ਦੇ ਨਾਲ ਇੱਧਰਲੇ ਪਾਸੇ ਆ ਜਾਂਦਾ ਜੀ ਡਾਈਨਿੰਗ ਏਰੀਆ। ਡਾਈਨਿੰਗ ਏਰੀਆ ਦੇ ਨਾਲ ਹੀ ਆ ਜਾਂਦਾ ਜੀ ਕਿਚਨ। ਬਹੁਤ ਸੋਹਣੀ ਖੁੱਲ੍ਹੀ ਡੁੱਲ੍ਹੀ ਕਿਚਨ ਹੈ, 14 ਬਾਏ 13 ਦੀ ਕਿਚਨ, ਸਾਰਾ ਲੱਕੜ ਦਾ ਕੰਮ ਕੰਪਲੀਟ। ਤੇ ਸਾਹਮਣੇ ਨਾਲ ਸਟੋਰ, ਸਟੋਰ ਦੇ ਨਾਲ ਸਾਹਮਣੇ ਆ ਜਾਂਦਾ ਜੀ ਇਹ ਆਪਣਾ ਬੈੱਡਰੂਮ। ਬੈੱਡਰੂਮ ਦਾ ਬਹੁਤ ਸੋਹਣਾ ਸਾਈਜ਼ ਹੈ ਤੇ ਸਾਰੇ ਲਗਭਗ ਫਰਨੀਚਰ ਵਗੈਰਾ ਦਾ ਕੰਮ ਸਾਰਾ ਕੰਪਲੀਟ। ਤੇ ਇੱਧਰਲੇ ਪਾਸੇ ਵੀ ਇੱਕ ਬੈੱਡਰੂਮ ਆ ਜਾਂਦਾ। ਤੇ ਇਹ ਕੋਠੀ ਆਪਾਂ ਨੇ ਜੀ ਪੁਰਾਣੀ ਕੋਠੀ ਨੂੰ ਆਪਾਂ ਰੈਨੋਵੇਟ ਕੀਤਾ ਹੈ, ਯਾਨੀ ਕਿ ਲੱਗ ਨਹੀਂ ਰਿਹਾ ਵੀ ਕੋਈ ਪੁਰਾਣੀ ਕੋਠੀ ਹੋਊਗੀ। ਤੇ ਆਹ ਇੱਕ ਪੌੜੀਆਂ ਵੀ ਜਿਹੜੀਆਂ ਮੈਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ, ਦੋ ਵਾਰੀ ਵੀਡੀਓ ਪਾਈ ਹੈ ਇਹਨਾਂ ਦੀ ਮੈਂ ਪਹਿਲਾਂ, ਤੁਸੀਂ ਦੇਖ ਸਕਦੇ ਹੋ। ਵਿੱਚ ਵੀਰੇ ਕਹਿੰਦੇ ਸੀ ਰੇਲਿੰਗ ਲਾਉਣੀ ਹੈ, ਰੇਲਿੰਗ ਵੀਰੇ ਮੈਂ ਦੱਸਿਆ ਸੀ ਵੀ ਲੱਗੂਗੀ, ਸਾਰੇ ਜਣੇ ਆਪਾਂ ਸੇਫਟੀ ਤੋਂ ਸਾਰਾ ਕੁਛ ਲਾਈਦਾ। ਤੇ ਆਹ ਉੱਪਰਲਾ ਲੌਬੀ ਏਰੀਆ ਆ ਗਿਆ ਜੀ। ਤੇ ਸਾਰਾ ਬਹੁਤ ਸੋਹਣਾ ਕੰਮਕਾਰ ਹੋਇਆ ਜੀ। ਤੇ ਕਿਵੇਂ ਲੱਗਿਆ ਜੀ ਕੰਮਕਾਰ? ਸਾਰੇ ਜਣੇ ਆਪੋ ਆਪਣੀ ਸਲਾਹ ਦਿਓ, ਰਾਏ ਦਿਓ, ਕਮੈਂਟ ਕਰਿਓ। ਤੇ ਧੰਨਵਾਦ ਜੀ ਸਾਰਿਆਂ ਦਾ। ਬੈੱਡਰੂਮ ਇੱਧਰਲੀ ਸਾਈਡ ਤੇ ਵੀ ਆ ਗਿਆ। ਤੇ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਵਧੀਆ ਕੰਮ ਕੀਤਾ ਜਾਵੇ, ਨਾਲ ਜਿਵੇਂ ਗਲਾਸ ਵਗੈਰਾ ਲਾ ਕੇ ਇਹਦੇ ਵਿੱਚ ਵੀ, ਵਾਸ਼ਰੂਮ ਦੇ ਵਿੱਚ ਵੀ, ਤੇ ਇਹਦੇ 'ਚ ਡਰਾਈ ਏਰੀਆ ਵੱਖਰਾ ਤੇ ਵਾਸ਼ਿੰਗ ਏਰੀਆ ਵੱਖਰਾ ਰਹਿ ਜਾਂਦਾ। ਤੇ ਇਕੱਲੀ ਇਕੱਲੀ ਚੀਜ਼ ਅਸੀਂ ਪੂਰੀ ਸੰਜੀਦਗੀ ਨਾਲ ਲਾਈ ਹੈ। ਤੇ ਇੱਧਰਲੇ ਪਾਸੇ ਆਪਾਂ ਫੇਰ ਬਾਹਰ ਆਪਾਂ ਲੌਬੀ ਦੇ ਵਿੱਚ ਐਂਟਰੀ ਕਰ ਜਾਂਦੇ ਹੁੰਦੇ ਹਾਂ। ਤੇ ਆਹ ਇੱਕ ਏਰੀਆ ਇੱਧਰ ਵੀ ਆਪਣਾ ਖਾਲੀ ਸਾਈਡ ਤੇ ਰਹਿ ਜਾਂਦਾ ਤੇ ਆਹ ਨਾਲ ਹੀ ਇੱਧਰ ਉੱਪਰਲੇ ਪਾਸੇ ਇੱਕ ਬੈੱਡਰੂਮ ਹੋਰ ਆ ਜਾਂਦਾ। ਤੇ ਕੰਪਲੀਟ ਸਾਰਾ ਲਗਭਗ ਆਪਣਾ ਕੰਮ ਸਾਰਾ ਹੋ ਗਿਆ ਜੀ। ਆਹ ਪੌੜੀਆਂ ਵਗੈਰਾ ਵੀ ਦੇਖੋ ਸਾਰੀਆਂ ਹੋ ਗਈਆਂ ਕੰਪਲੀਟ। ਤੇ ਸਾਰੇ ਜਣੇ ਆਪੋ ਆਪਣਾ ਸੁਝਾਅ ਦਿਓ ਜੀ ਤੇ ਰਾਏ ਦਿਆ ਕਰੋ। ਤੁਹਾਡੇ ਪਿਆਰ ਸਦਕੇ ਹੀ ਆਪਾਂ ਤੁਹਾਨੂੰ ਵੀਡੀਓ ਇੱਥੇ ਤੱਕ ਲੈ ਕੇ ਆਉਣਾ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।